ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਸਿਵਲ ਹਸਪਤਾਲ ਦੇ ਬਾਹਰ ਜਿੱਥੇ ਪਿਛਲੇ ਨੌਂ ਦਿਨਾਂ ਤੋਂ ਪ੍ਰਦਰਸ਼ਨ ਜਾਰੀ ਹੈ। ਦਰਅਸਲ ਪਾਤੜਾਂ ਵਿਖੇ ਰੇਡ ਕਰਨ ਗਈ ਅ, ਡਾਕਟਰਾਂ ਦੀ ਟੀਮ ਦੇ ਵਿੱਚ ਦਰਜਾ ਚਾਰ ਮੁਲਾਜ਼ਮ, ਜਿਸ ਨੂੰ ਕਿ ਵਿਜੀਲੈਂਸ ਦੇ ਵੱਲੋਂ ਰੇਡ ਕਰਕੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਤਾਂ ਉਸ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਜਾਰੀ ਹੈ। ਤੇ ਇਸੇ ਬਾਬਤ ਜਿੱਥੇ ਯੂਨੀਅਨ ਆਗੂ ਦਾ ਕਹਿਣਾ ਹੈ ਕਿ ਅਫਸਰਸ਼ਾਹੀ ਦੀ ਸ਼ਹਿ ਤੇ ਹੀ ਅਜਿਹਾ ਹੋ ਰਿਹਾ ਹੈ, ਜਿਹੜਾ ਉਹ ਦਰਜਾ ਚਾਰ ਕਰਮਚਾਰੀ ਹੈ, ਉਸ ਦੀ ਰਿਹਾਈ ਨਹੀਂ ਕੀਤੀ ਜਾ ਰਹੀ। ਅਫਸਰਾਂ ਦੇ ਵੱਲੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸੇ ਦਰਮਿਆਨ ਜਿਹੜਾ ਪ੍ਰਦਰਸ਼ਨ ਹੈ ਨੌਂ ਦਿਨਾਂ ਤੋਂ ਜਾਰੀ ਹੈ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਰਿਹਾਈ ਨਹੀਂ ਹੁੰਦੀ, ਸੰਘਰਸ਼ ਵੀ ਜਾਰੀ ਰਹੇਗਾ। ਇੱਥੇ ਇਹਨਾਂ ਦਾ ਕਹਿਣਾ ਹੈ ਕਿ ਕੁਝ ਸੇਵਾਵਾਂ ਇੱਥੇ ਠੱਪ ਜ਼ਰੂਰ ਨੇ, ਪਰ ਬਾਕੀ ਸੇਵਾਵਾਂ ਚੱਲ ਰਹੀਆਂ ਨੇ। ਇਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਮਕਸਦ ਇਹਨਾਂ ਦਾ ਨਹੀਂ ਹੈ, ਪਰ ਫਿਰ ਵੀ ਜਿਸ ਤਰੀਕੇ ਨਾਲ ਦਰਜਾ ਚਾਰ ਮੁਲਾਜ਼ਮ ਦੀ ਅਜੇ ਤੱਕ ਰਿਹਾਈ ਨਹੀਂ ਕੀਤੀ ਜਾ ਰਹੀ, ਉਸੇ ਨੂੰ ਲੈ ਕੇ ਇਹਨਾਂ ਵੱਲੋਂ ਰੋਸ ਪ੍ਰਗਟਾਇਆ ਜਾ ਰਿਹਾ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਗਗਨਦੀਪ ਹੈ ਜੀ। ਅ, ਮਾਮਲਾ ਪਿਛਲੇ ਨੌਂ ਦਿਨਾਂ ਤੋਂ ਜਾਣੀ ਇੱਥੇ ਸਿਵਲ ਸਰਜਨ ਦਫ਼ਤਰ ਬਠਿੰਡਾ ਦੇ ਬਾਹਰ ਮੂਹਰੇ ਅਸੀਂ ਧਰਨਾ ਪ੍ਰਦਰਸ਼ਨ ਜਿਹੜਾ ਉਹ ਕਰ ਰਹੇ ਹਾਂ। ਪਿਛਲੇ ਪਰਸੋਂ ਜਿਹੜਾ ਉਹ ਇੱਕ ਵੱਡਾ ਧਰਨਾ ਵੀ ਜਿਹੜਾ ਉਹ ਕੀਤਾ ਜਾ ਚੁੱਕਿਆ ਔਰ ਸਾਰੀਆਂ ਸਮੂਹ ਜਥੇਬੰਦੀਆਂ ਜਿਹੜੀਆਂ ਇਸ ਗੱਲ ਦੇ ਉੱਤੇ ਸਹਿਮਤ ਨੇ ਵੀ ਪਿਛਲੇ ਦਿਨੀ ਜਿਹੜੀ ਪਾਤੜਾਂ ਵਿਖੇ ਰੇਡ ਕਰਨ ਗਈ ਟੀਮ ਸੀ, ਉਹਦੇ ਵਿੱਚ ਰਾਜ ਸਿੰਘ ਜਿਹੜਾ ਸੀਗਾ ਇੱਕ ਕਰਮਚਾਰੀ ਸ਼ਾਮਲ ਸੀ, ਜਿਹਨੂੰ ਵਿਜੀਲੈਂਸ ਦੀ ਟੀਮ ਜਿਹੜੀ ਆ ਉਸ ਨੇ ਹਿਰਾਸਤ 'ਚ ਲਿਆ ਹੋਇਆ। ਉਸ ਟੀਮ ਵੱਲੋਂ ਬਿਨਾਂ ਜਾਂਚ ਕੀਤਿਆਂ ਜਿਹੜਾ ਉਹ ਕਰਮਚਾਰੀ ਹਿਰਾਸਤ 'ਚ ਲਿਆ ਹੋਇਆ ਤੇ ਸਾਡੇ ਵੱਲੋਂ ਇਸ ਗੱਲ ਦੀ ਮੰਗ ਕੀਤੀ ਜਾ ਰਹੀ ਆ ਕਿ ਜਿਹੜੀ ਟੀਮ ਉਹਨੂੰ ਨਾਲ ਲੈ ਕੇ ਗਈ ਸੀ, ਉਹ ਉਹਦੀ ਪਿੱਠ ਤੇ ਖੜੇ। ਇਸ ਕਰਕੇ ਜਿਹੜੀ ਪਿਛਲੇ ਨੌਂ ਦਿਨਾਂ ਤੋਂ ਇੱਥੇ ਹੜਤਾਲ ਕੀਤੀ ਜਾ ਰਹੀ ਆ। ਹੁਣ ਇਹ ਹੜਤਾਲ ਜਿਹੜੀ ਆ ਉਹ ਨੌਂ ਤੋਂ ਜਾਣੀ ਗਿਆਰਾਂ ਵਜੇ ਤੱਕ ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ, ਜਾਣੀ ਲੋ ਸੇਵਾਵਾਂ ਦੀਆਂ ਜਿਹੜੀਆਂ ਲੋੜਾਂ ਨੂੰ ਧਿਆਨ 'ਚ ਰੱਖਦੇ ਹੋਏ, ਇਹ ਦੋ ਘੰਟਿਆਂ ਦੀ ਹੜਤਾਲ ਜਿਹੜੀ ਆ ਉਹ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਆਪਾਂ ਦੋ ਦਿਨਾਂ ਦੀ ਕਰਿਆ ਕਰਾਂਗੇ, ਕਿਉਂਕਿ ਇਸ ਸੰਘਰਸ਼ ਦੇ ਬਹੁਤ ਲੰਬਾ ਚੱਲਣ ਦੀ ਉਮੀਦ ਆ। ਅਫਸਰਸ਼ਾਹੀ ਵੱਲੋਂ ਲਗਾਤਾਰ ਜਿਹੜੀ ਆ ਉਹ ਰਾਜ ਸਿੰਘ ਦੇ ਮਾਮਲੇ ਦੇ ਵਿੱਚ ਪਿੱਠ ਦਿਖਾਈ ਜਾ ਰਹੀ ਆ। ਉਹ ਜਿਹੜੀ ਆ ਅਫਸਰਸ਼ਾਹੀ ਲਗਾਤਾਰ ਪਿੱਛੇ ਹਟ ਰਹੀ ਆ। ਜਾਣੀ ਜਥੇਬੰਦੀਆਂ ਨੂੰ ਜਿਹੜੀ ਗੱਲ ਰਾਜ ਸਿੰਘ ਵੱਲੋਂ ਦੱਸੀ ਗਈ ਆ, ਜੋ ਉੱਥੇ ਘਟਨਾ ਵਾਪਰੀ ਆ, ਉਸ ਗੱਲ ਨੂੰ ਆਪਣੀ ਰਿਪੋਰਟ ਦੇ ਵਿੱਚ ਅਫਸਰਸ਼ਾਹੀ ਜਿਹੜੀ ਆ ਉਹ ਦਰਜ ਕਰਨ ਵਾਸਤੇ ਤਿਆਰ ਨਹੀਂ ਹੈਗੀ, ਕਿਉਂਕਿ ਉਸ ਚੀਜ਼ ਦੇ ਦਰਜ ਹੋਣ ਦੇ ਨਾਲ ਰਾਜ ਸਿੰਘ ਦੀ ਰਿਹਾਈ ਜਿਹੜੀ ਆ ਉਹ ਸੰਭਵ ਬਣ ਸਕਦੀ ਆ। ਪਰ ਇੱਥੋਂ ਦੀ ਜਿਹੜੀ ਅਫਸਰਸ਼ਾਹੀ ਆ ਉਹ ਇਸ ਗੱਲ ਨੂੰ ਮੰਨਣ ਵਾਸਤੇ ਵੀ ਤਿਆਰ ਨਹੀਂ। ਔਰ ਕੱਲ ਵੀ ਜਿਹੜੀ ਇਸ ਟੀਮ ਨੂੰ ਸੀਗਾ ਉਹ ਅ, ਚੰਡੀਗੜ੍ਹ ਡਾਇਰੈਕਟੋਰੇਟ ਦਫ਼ਤਰ ਦੇ ਵਿੱਚ ਬੁਲਾਇਆ ਗਿਆ। ਉੱਥੇ ਵੀ ਸਿਰਫ ਡੀਐਫਓ ਤੇ ਜਿਹੜੇ ਉਹਦੇ ਨਾਲ ਦੇ ਸੀ, ਸਿਰਫ ਉਹਨਾਂ ਦੀ ਗੱਲ ਸੁਣੀ ਗਈ। ਚੌਥਾ ਦਰਜਾ ਮੁਲਾਜ਼ਮ ਜਿਹੜੇ ਸੀਗੇ, ਉਹਨਾਂ ਨੂੰ ਉੱਥੇ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਉਹਨਾਂ ਦੀ ਕੋਈ ਗੱਲ ਸੁਣੀ ਨਹੀਂ ਗਈ, ਕਿਉਂਕਿ ਉਹ ਇਸ ਕੇਸ ਨੂੰ ਆਪਦੇ ਫੇਵਰ ਦੇ ਵਿੱਚ ਭੁਗਤਾਉਣ ਤੇ ਜਿਹੜੀ ਅਫਸਰਸ਼ਾਹੀ ਦਾ ਜ਼ੋਰ ਲੱਗਿਆ ਹੋਇਆ। ਇਸ ਕਰਕੇ ਜਿਹੜੀ ਇਹ ਲਗਾਤਾਰ ਨੌਂ ਤੋਂ ਗਿਆਰਾਂ ਵਜੇ ਤੱਕ ਦੀ ਜਿਹੜੀਆਂ ਹੜਤਾਲ ਜਿਹੜੀ ਹੈ ਸਾਰੀਆਂ ਜਥੇਬੰਦੀਆਂ ਨੇ ਉਹ ਸ਼ੁਰੂ ਕੀਤੀ ਹੋਈ ਹੈ।
ਕਿਹੜੇ ਕਿਹੜੇ ਸਵਾਲ ਬੰਦ ਨੇ ਨਾਲ?
ਇਹਦੇ ਨਾਲ ਸੇਵਾਵਾਂ ਤਾਂ ਕੋਈ ਬਾਹਲਾ ਵੱਡਾ ਫਰਕ ਨਹੀਂ ਪੈਂਦਾ। ਇੱਕ ਤਾਂ ਦਫ਼ਤਰ ਦਾ ਜਿਹੜਾ ਕੰਮ ਹੈ ਉਹ ਪ੍ਰਭਾਵਿਤ ਹੋ ਰਿਹਾ ਹੈ, ਦੂਸਰੇ ਪਾਸੇ ਜਿਹੜੀਆਂ ਫੀਲਡ ਦੇ ਵਿੱਚ ਜਾਣ ਵਾਲੀਆਂ ਸੇਵਾਵਾਂ ਨੇ, ਖਾਸ ਕਰਕੇ ਡੇਂਗੂ ਸਰਵੇ ਵਗੈਰਾ ਜਿਹੜਾ ਉਹਨਾਂ ਨੂੰ ਪ੍ਰਭਾਵ ਉਹ ਪ੍ਰਭਾਵਿਤ ਹੋ ਰਿਹਾ ਹੈ। ਬਾਕੀ ਦੀਆਂ ਜਿਹੜੀਆਂ ਲੋਕਾਂ ਨੂੰ ਦਵਾਈ ਬੂਟੀ ਵਾਲੀਆਂ ਜਿਹੜੀਆਂ ਸੇਵਾਵਾਂ ਨੇ ਉਹ ਉਸੇ ਤਰ੍ਹਾਂ ਇੰਨ ਬਿੰਨ ਚੱਲਦੀਆਂ ਰਹਿੰਦੀਆਂ।
ਅਗਲਾ ਸੰਘਰਸ਼ ਕਿਸ ਤਰ੍ਹਾਂ ਦਾ ਹੈ?
ਅਗਲਾ ਸੰਘਰਸ਼ ਜਿਹੜਾ ਅਜੇ ਉਹਦੀ ਰੂਪਰੇਖਾ ਜਿਹੜੀ ਆਉਣ ਵਾਲੇ ਦਿਨਾਂ 'ਚ ਹੁਣ ਅਫਸਰਸ਼ਾਹੀ ਦਾ ਸਟੈਂਡ ਦੇਖ ਕੇ ਉਹਨੂੰ ਜਿਹੜਾ ਵਿਉਂਤਣ ਜਾ ਰਹੇ ਹਾਂ ਅਸੀਂ ਜਲਦ।
ਜੀ ਮੈਮ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦਾ?
ਅਹ ਮੈਂ ਸਵਰਨਜੀਤ ਕੌਰ, ਨਰਸਿੰਗ ਐਸੋਸੀਏਸ਼ਨ ਬਠਿੰਡਾ ਦੀ ਪ੍ਰੈਜ਼ੀਡੈਂਟ ਹਾਂ।
ਕੀ ਮਾਮਲਾ ਪ੍ਰਦਰਸ਼ਨ ਕੀਤਾ, ਕਿੰਨੇ ਦਿਨ ਹੋ ਗਏ?
ਇਹ ਸਾਡਾ ਜਿਹੜਾ ਰਾਜ ਸਿੰਘ ਸਾਡਾ ਮੁਲਾਜ਼ਮ ਸੀਗਾ, ਵਿਜੀਲੈਂਸ ਸਾਡੀ ਇੱਥੋਂ ਟੀਮ ਤਿਆਰ ਹੋ ਕੇ ਗਈ ਸੀ ਸਿਵਲ ਸਰਜਨ ਬਠਿੰਡਾ ਦੀਆਂ ਹਦਾਇਤਾਂ ਦੇ ਮੁਤਾਬਕ। ਇਹ ਸਾਡਾ ਸੀਗਾ ਮਾਮਲਾ ਇਹ ਸੀ ਕਿ ਸਾਨੂੰ ਇੱਥੇ ਕੋਈ ਇਨਫਾਰਮਰ ਨੇ ਦੱਸਿਆ ਸੀ, ਇਨਫੋਰਮੇਸ਼ਨ ਮਿਲੀ ਸੀ ਕਿ ਵੀ ਕਿਤੇ ਪਾਤੜਾਂ ਸ਼ਹਿਰ ਦੇ ਵਿੱਚ ਸੈਕਸ ਡਿਟਰਮੀਨੇਸ਼ਨ ਹੋ ਰਹੀ ਹੈ ਤੇ ਉੱਥੇ ਜਾ ਕੇ ਇਹਨਾਂ ਨੇ ਛਾਪਾ ਮਾਰਨਾ ਸੀ। ਸਾਡੇ ਸਿਵਲ ਸਰਜਨ ਆਫਿਸ ਵੱਲੋਂ ਇੱਕ ਵਿਜੀਲੈਂਸ ਟੀਮ ਤਿਆਰ ਕੀਤੀ ਗਈ ਸੀ, ਜਿਹਦੇ ਵਿੱਚ ਇੱਕ ਰਾਜ ਉਸ ਟੀਮ ਦਾ ਮੈਂਬਰ ਸੀ। ਉੱਥੇ ਜਦੋਂ ਉਹ ਟੀਮ ਪਹੁੰਚਦੀ ਆ ਤਾਂ ਰਾਜ ਨੂੰ ਇੱਕ ਪਹਿਲੀ ਟੀਮ ਦਾ ਆਗੂ ਬਣਾ ਦਿੱਤਾ ਜਾਂਦਾ ਕਿ ਉਹਨੇ ਪਹਿਲਾਂ ਜਾ ਕੇ ਆਪਣੀ ਜਿਹੜੀ ਕਾਰਵਾਈ ਆ, ਪੈਸੇ ਦਾ ਲੈਣ ਦੇਣ ਕਰਨਾ ਸੀ ਡਾਕਟਰ ਦੇ ਨਾਲ, ਵੀ ਉਹ ਰਾਜ ਸਿੰਘ ਦੀ ਡਿਊਟੀ ਲਗਾ ਦਿੱਤੀ ਜਾਂਦੀ ਹੈ। ਜਦੋਂ ਉੱਥੇ ਇਹ ਗੱਲ ਉਹਨਾਂ ਨੂੰ ਪਤਾ ਲੱਗਦੀ ਹੈ ਕਿ ਵੀ ਜਿਹੜਾ ਆਪਾਂ ਡਾਕਟਰ ਨਾਲ ਮਤਲਬ ਗੱਲ ਹੁੰਦੀ ਹੈ, ਜਿਹੜਾ ਇਨਫੋਰਮੇਸ਼ਨ ਦਿੰਦਾ ਸੀ, ਉਹਨੇ ਕਿਹਾ ਕਿ ਵੀ ਉਹ ਚਾਲੀ ਹਜ਼ਾਰ ਨਹੀਂ, ਉਹ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਕਰਦਾ ਹੈ। ਤਾਂ ਰਾਜ ਸਿੰਘ ਨੂੰ ਫਿਰ ਉਹੀ ਉਹ ਕਹਿੰਦਾ ਕਿ ਆਪਾਂ ਜਿਹੜਾ ਵੀਹ ਹਜ਼ਾਰ ਦਾ ਅਰੇਂਜਮੈਂਟ ਆ ਵੀ ਆਪਾਂ ਕਿਸੇ ਤੋਂ ਇੱਥੋਂ ਲੈ ਕੇ ਉਧਾਰ ਲੈ ਲੈਂਦੇ ਆ ਤੇ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਵੀਹ ਹਜ਼ਾਰ ਰੁਪਇਆ ਵਾਪਸ ਦੇ ਦਾਂਗੇ। ਫਿਰ ਜਦੋਂ ਰਾਜ ਸਿੰਘ ਨੇ ਆਪਣੇ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਕਿ ਸਰ, ਉਹ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ ਤਾਂ ਵੀਹ ਹਜ਼ਾਰ ਰੁਪਏ ਦਾ ਇਹ ਬੰਦਾ ਲੈਣ ਦੇਣ ਆਪਣਾ ਕਰਵਾ ਰਿਹਾ, ਵੀ ਕੀ ਕਰਾਂ? ਤਾਂ ਆਪਣੇ ਅਫਸਰਾਂ ਨੇ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ ਰਾਜ ਸਿੰਘ, ਤੁਸੀਂ ਵੀਹ ਹਜ਼ਾਰ ਦਾ ਅਰੇਂਜਮੈਂਟ ਕਰ ਲਓ ਤੇ ਆਪਾਂ ਸੱਠ ਹਜ਼ਾਰ ਰੁਪਇਆ ਦੇ ਕੇ ਆਪਾਂ ਉਹ ਟੀਮ ਦੀ ਰੇਡ ਮਾਰਨੀ ਆ। ਪਰ ਉਹ ਬੰਦੇ ਨੇ ਆਪਣਾ ਮਿਸ਼ਨ ਸਕਸੈਸਫੁਲ ਕਰਨ ਦੇ ਲਈ ਵੀਹ ਹਜ਼ਾਰ ਰੁਪਇਆ ਉਸ ਬੰਦੇ ਤੋਂ ਲੈ ਲਿਆ। ਪਰ ਉਸ ਤੋਂ ਦੌਰਾਨ ਕੀ ਹੁੰਦਾ ਕਿ ਜਿਹੜਾ ਉਹ ਪੈਸਾ ਸੀ, ਉਹ ਬੰਦਾ ਪਹਿਲਾਂ ਹੀ ਇੱਕ ਮਤਲਬ ਉਸ ਡਾਕਟਰ ਦੇ ਨਾਲ ਮਿਲਿਆ ਹੋਇਆ ਸੀ ਜਾਂ ਉਹ ਵਿਜੀਲੈਂਸ ਟੀਮ ਦਾ ਕੋਈ ਹਿੱਸਾ ਸੀ, ਤਾਂ ਉਹ ਵਿਜੀਲੈਂਸ ਟੀਮ ਦੀ ਉਸ ਬੰਦੇ ਤੇ ਰੇਡ ਮਰਵਾ ਦਿੱਤੀ ਜਾਂਦੀ ਹੈ ਤੇ ਵੀਹ ਹਜ਼ਾਰ ਰੁਪਇਆ ਜਿਹੜਾ ਕਿ ਉਹ ਰਾਜ ਸਿੰਘ ਤੋਂ ਬਰਾਮਦ ਕਰ ਲੈਂਦੇ ਆ। ਹਾਲਾਂਕਿ ਉਹ ਸਾਡੇ ਅਫਸਰਾਂ ਨੇ ਹੀ ਉਹਨੂੰ ਕਿਹਾ ਹੁੰਦਾ ਕਿ ਵੀਹ ਹਜ਼ਾਰ ਰੁਪਇਆ ਲੈ ਕੇ ਆਉਣਾ, ਉਹਦੇ ਵਿੱਚ ਕੋਈ ਰਾਜ ਸਿੰਘ ਦੀ ਕੋਈ ਗਲਤੀ ਨਹੀਂ ਸੀ। ਇਸ ਕਰਕੇ ਜਿਹੜਾ ਰਾਜ ਸਿੰਘ ਆ ਨਿਰਦੋਸ਼, ਉਹਨੂੰ ਫੜਿਆ ਗਿਆ। ਤੇ ਸਾਡਾ ਮੇਨ ਰੋਸ ਧਰਨਾ ਇਸੇ ਲਈ ਹੈ ਕਿ ਜਿਹੜਾ ਉਹ ਵੀਹ ਹਜ਼ਾਰ ਦਾ ਗੱਲਬਾਤ ਆ, ਉਹ ਸਿਵਲ ਸਰਜਨ ਆਫਿਸ ਬਠਿੰਡਾ ਆਪਣੇ ਵਿਜੀਲੈਂਸ ਜਿਹੜੀ ਟੀਮ ਸੀ ਉਹਨਾਂ ਤੋਂ ਲਿਖਾ ਕੇ ਲਵੇ ਕਿ ਵੀਹ ਹਜ਼ਾਰ ਉਹਨਾਂ ਦੇ ਕਹਿਣ ਤੇ ਉਹਨੇ ਲਿਆ, ਤਾਂ ਕਿ ਉਹ ਰਾਜ ਸਿੰਘ ਦੀ ਰਿਹਾਈ ਵੱਲ ਉਹ ਪੁਆਇੰਟ ਅੱਗੇ ਆ ਸਕੇ।